ਇੱਕ ਬਹੁਤ ਹੀ ਮਸ਼ਹੂਰ ਕਹਾਣੀ ਹੈ ਜਿਸ ਦੇ ਵਿੱਚ ਇੱਕ ਰਾਜਾ ਬਹੁਤ ਹੀ ਘਮੰਡੀ ਹੁੰਦਾ ਹੈ ਅਤੇ ਜਿਹੜਾ ਕਿ ਚਾਪਲੂਸਾਂ ਦੇ ਨਾਲ ਘਿਰਿਆ ਰਹਿੰਦਾ ਹੈ। ਜਿਹੜੇ ਲੋਕ ਉਸ ਦੀ ਚਾਪਲੂਸੀ ਕਰਦੇ ਨੇ, ਉਹਨਾਂ ਤੋਂ ਉਹ ਬਹੁਤ ਖੁਸ਼ ਰਹਿੰਦਾ ਹੈ। ਜ਼ਿਆਦਾਤਰ ਉਸ ਦੇ ਦਰਬਾਰ ਦੇ ਵਿੱਚ ਚਾਪਲੂਸਾਂ ਦਾ ਹੀ ਬੋਲਬਾਲਾ ਹੁੰਦਾ ਹੈ, ਜਿਹੜੇ ਕਿ ਲੋਕਾਂ ਦੇ ਹਿੱਤ ਦੇ ਲਈ ਜਾਂ ਰਾਜ ਦੀਆਂ ਸਮੱਸਿਆਵਾਂ ਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੇ। ਪਰ ਇੱਕ ਦਰਬਾਰੀ ਉੱਥੇ ਹੁੰਦਾ ਜਿਹੜਾ ਕਿ ਬੜਾ ਹੀ ਸੱਚਾ ਅਤੇ ਇਮਾਨਦਾਰ ਅਤੇ ਜਨਤਾ ਦਾ ਸੇਵਕ ਹੁੰਦਾ। ਉਹ ਆਪਣੇ ਰਾਜ ਦਾ ਭਲਾ ਚਾਹੁੰਦਾ ਹੁੰਦਾ। ਉਹ ਰਾਜੇ ਦੀਆਂ ਅੱਖਾਂ ਖੋਲ੍ਹਣ ਦੇ ਲਈ ਇੱਕ ਪਲਾਨ ਬਣਾਉਂਦਾ, ਦੂਸਰੇ ਦੇਸ਼ ਤੋਂ ਕੁਝ ਲੋਕਾਂ ਨੂੰ ਬੁਲਾਉਂਦਾ ਹੈ ਅਤੇ ਰਾਜੇ ਨੂੰ ਕਹਿੰਦਾ ਕਿ ਇਹ ਫਲਾਣੇ ਦੇਸ਼ ਤੋਂ ਆਏ ਨੇ ਅਤੇ ਬਹੁਤ ਸੋਹਣੇ ਹੀ ਬੁਣਨਕਾਰ ਨੇ, ਇਹ ਬਹੁਤ ਹੀ ਸੋਹਣੀ ਸ਼ਾਨਦਾਰ dress ਬਣਾਉਂਦੇ ਨੇ ਅਤੇ ਮੈਂ ਖਾਸ ਇਹਨਾਂ ਨੂੰ ਤੁਹਾਡੇ ਲਈ ਬੁਲਾਇਆ। ਇਹ ਸੋਨੇ ਚਾਂਦੀ ਦੀਆਂ ਤਾਰਾਂ ਦੇ ਨਾਲ ਇੱਕ ਬਹੁਤ ਸੋਹਣੀ ਪੋਸ਼ਾਕ ਬਣਾਉਣਗੇ ਜਿਹੜੀ ਕਿ ਅੱਜ ਤੱਕ ਕਿਸੇ ਨੇ ਨਹੀਂ ਪਹਿਨੀ ਹੋਵੇਗੀ ਅਤੇ ਇਹ ਪੋਸ਼ਾਕ ਜਿਹੜੀ ਹੈ ਤਿਲਸਮੀ ਹੋਵੇਗੀ। ਸਿਰਫ ਸੱਚੇ ਅਤੇ ਇਮਾਨਦਾਰ ਲੋਕ ਹੀ ਇਸ ਨੂੰ ਦੇਖ ਸਕਣਗੇ, ਝੂਠੇ ਅਤੇ ਬੇਈਮਾਨ ਲੋਕਾਂ ਨੂੰ ਇਹ ਦਿਖਾਈ ਨਹੀਂ ਦੇਵੇਗੀ। ਰਾਜਾ ਬਹੁਤ ਖੁਸ਼ ਹੋਇਆ ਅਤੇ ਉਹਨਾਂ ਦੀਆਂ ਮੰਗਾਂ ਦੇ ਅਨੁਸਾਰ ਰਾਜੇ ਨੇ ਸੋਨੇ, ਚਾਂਦੀ, ਹੀਰੇ, ਜਵਾਹਰਾਤ ਦਿੱਤੇ ਅਤੇ ਕੱਪੜਾ ਬੁਣਨ ਦੇ ਲਈ ਇੱਕ ਮਕਾਨ ਵੀ ਇਹਨਾਂ ਲੋਕਾਂ ਨੂੰ ਦਿੱਤਾ ਤਾਂ ਜੋ ਇਹ ਲੋਕ ਆਰਾਮ ਦੇ ਨਾਲ ਆਪਣਾ ਕੰਮ ਕਰ ਸਕਣ। ਮਕਾਨ ਦੇ ਵਿੱਚ ਕੱਪੜੇ ਬੁਣਨ ਦਾ ਕੰਮ ਸ਼ੁਰੂ ਹੋ ਗਿਆ। ਕੁਝ ਦਿਨ ਬੀਤ ਜਾਂਦੇ ਨੇ। ਰਾਜੇ ਨੇ ਆਪਣੇ ਦਰਬਾਰ ਦੇ ਵਿੱਚੋਂ ਕੁਝ ਲੋਕਾਂ ਨੂੰ ਉੱਥੇ ਭੇਜਿਆ ਅਤੇ ਕਿਹਾ ਕਿ ਜਾ ਕੇ ਦੇਖ ਕੇ ਆਓ ਕਿ ਕੱਪੜਾ ਕਿਵੇਂ ਬੁਣਿਆ ਜਾ ਰਿਹਾ। ਜਦੋਂ ਦਰਬਾਰੀ ਉੱਥੇ ਗਏ ਤਾਂ ਉਹਨਾਂ ਨੇ ਦੇਖਿਆ ਕਿ ਬੜੇ-ਬੜੇ ਸਾਂਚਿਆਂ ਦੇ ਵਿੱਚ ਕੱਪੜਾ ਬੁਣਿਆ ਜਾ ਰਿਹਾ, ਪਰ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਸੀ। ਦਰਬਾਰੀਆਂ ਨੇ ਸੋਚਿਆ ਕਿ ਜੇਕਰ ਅਸੀਂ ਇਹ ਕਹਿ ਦਿੱਤਾ ਕਿ ਕੱਪੜਾ ਸਾਨੂੰ ਦਿਖਾਈ ਨਹੀਂ ਦਿੱਤਾ ਤਾਂ ਅਸੀਂ ਵੀ ਝੂਠੇ ਅਤੇ ਬੇਈਮਾਨ ਕਹਿਲਾਵਾਂਗੇ। ਇਸ ਲਈ ਕੱਪੜੇ ਦੀ ਉਹਨਾਂ ਨੇ ਤਾਰੀਫ ਕੀਤੀ ਅਤੇ ਰਾਜੇ ਨੂੰ ਵੀ ਇਹ ਦੱਸਿਆ ਕਿ ਬਹੁਤ ਸ਼ਾਨਦਾਰ ਕੱਪੜਾ ਜਿਹੜਾ ਹੈ ਉਹ ਬੁਣਿਆ ਜਾ ਰਿਹਾ। ਕੁਝ ਦਿਨ ਬਾਅਦ ਰਾਜੇ ਨੇ ਵੀ ਉਸ ਕੱਪੜੇ ਨੂੰ ਦੇਖਣ ਦੀ ਇੱਛਾ ਪ੍ਰਗਟਾਈ। ਉਸ ਨੇ ਵੀ ਦੇਖਿਆ ਕਿ ਕਾਰੀਗਰ ਕੱਪੜੇ ਨੂੰ ਬੁਣ ਰਹੇ ਨੇ, ਪਰ ਕੱਪੜਾ ਰਾਜੇ ਨੂੰ ਵੀ ਨਹੀਂ ਦਿਖਿਆ। ਰਾਜੇ ਨੇ ਵੀ ਸੋਚਿਆ ਕਿ ਜੇਕਰ ਮੈਂ ਕਹਿ ਦਿੱਤਾ ਕਿ ਕੱਪੜਾ ਨਹੀਂ ਦਿਖਾਈ ਦਿੱਤਾ ਤਾਂ ਉਹ ਵੀ ਝੂਠਾ ਅਤੇ ਬੇਈਮਾਨ ਸਮਝਿਆ ਜਾਵੇਗਾ। ਇਸ ਲਈ ਉਸ ਨੇ ਵੀ ਕੱਪੜੇ ਦੀ ਬਹੁਤ ਤਾਰੀਫ ਕੀਤੀ ਅਤੇ ਉੱਥੋਂ ਚਲਿਆ ਜਾਂਦਾ। ਕੁਝ ਦਿਨ ਬਾਅਦ ਐਲਾਨ ਹੁੰਦਾ ਕਿ ਰਾਜਾ ਸਾਹਿਬ ਦੀ ਜਿਹੜੀ ਆ ਤਿਲਸਮੀ ਅਤੇ ਖੂਬਸੂਰਤ ਪੋਸ਼ਾਕ ਬਣ ਕੇ ਤਿਆਰ ਹੋ ਗਈ ਹੈ। ਰਾਜਾ ਉਸ ਨੂੰ ਪਹਿਨ ਕੇ ਸ਼ਹਿਰ ਦੇ ਵਿੱਚ ਘੁੰਮੇਗਾ ਅਤੇ ਸ਼ਹਿਰ ਦੇ ਸਾਰੇ ਲੋਕ ਆਪਣੇ ਘਰਾਂ ਦੇ ਵਿੱਚੋਂ ਬਾਹਰ ਆ ਕੇ ਰਾਜੇ ਦੇ ਸਵਾਗਤ ਦੇ ਲਈ ਖੜੇ ਰਹਿਣਗੇ। ਬਕਾਇਦਾ ਕਾਰੀਗਰਾਂ ਨੇ ਰਾਜਾ ਸਾਹਿਬ ਨੂੰ ਇੱਕ ਨਵੀਂ ਜਿਹੜੀ dress ਆ ਉਹ ਪਹਿਨਾਈ ਜਾਂਦੀ ਆ ਅਤੇ ਸ਼ਹਿਰ ਦੇ ਵਿੱਚ ਘੁਮਾਉਣ ਦੇ ਲਈ ਉਹਨਾਂ ਨੂੰ ਲਿਜਾਇਆ ਜਾਂਦਾ। ਬਕਾਇਦਾ ਚਾਰ ਲੋਕ ਰਾਜੇ ਦੀ ਪੋਸ਼ਾਕ ਨੂੰ ਪਿੱਛੇ ਤੋਂ ਲਟਕਣ ਵਾਲੇ ਕੱਪੜਿਆਂ ਦੇ ਨਾਲ ਫੜ ਕੇ ਚੱਲ ਰਹੇ ਹੁੰਦੇ ਨੇ। ਰਾਜਾ ਸ਼ਹਿਰ ਦੇ ਵਿੱਚ ਘੁੰਮ ਰਿਹਾ ਅਤੇ ਕੱਪੜਾ ਕਿਸੇ ਨੂੰ ਵੀ ਦਿਖਾਈ ਨਹੀਂ ਦੇ ਰਿਹਾ। ਫਿਰ ਵੀ ਪੂਰੇ ਸ਼ਹਿਰ ਦੇ ਵਿੱਚ ਲੋਕਾਂ ਦਾ ਜ਼ੋਰ-ਜ਼ੋਰ ਤੋਂ ਚਿੱਲਾਉਣਾ ਕਿ ਰਾਜੇ ਦੀ ਪੋਸ਼ਾਕ ਬਹੁਤ ਸੋਹਣੀ ਹੈ, ਸ਼ਾਨਦਾਰ ਹੈ ਅਤੇ ਅਜਿਹੀ ਪੋਸ਼ਾਕ ਉਹਨਾਂ ਨੇ ਅੱਜ ਤੱਕ ਨਹੀਂ ਦੇਖੀ।
ਸ਼ਹਿਰ ਭਰ ਦੇ ਵਿੱਚ ਘੁੰਮਦੇ ਘੁੰਮਦੇ ਇੱਕ ਛੋਟਾ ਬੱਚਾ ਚਿੱਲਾ ਉੱਠਦਾ ਕਿ ਰਾਜਾ ਤਾਂ ਨੰਗਾ ਹੈ। ਰਾਜਾ ਚੌਂਕ ਜਾਂਦਾ। ਉਸਨੇ ਸੋਚਿਆ ਕਿ ਇੱਕ ਛੋਟਾ ਜਿਹਾ ਬੱਚਾ ਨਾ ਹੀ ਝੂਠ ਬੋਲ ਸਕਦਾ ਤੇ ਨਾ ਹੀ ਬੇਈਮਾਨ। ਉਸਨੇ ਤੁਰੰਤ ਉਸ ਦਰਬਾਰੀ ਨੂੰ ਬੁਲਾਇਆ ਅਤੇ ਹਕੀਕਤ ਪੁੱਛੀ, ਤਾਂ ਦਰਬਾਰੀ ਨੇ ਦੱਸਿਆ ਕਿ ਰਾਜਾ ਸਾਹਿਬ, ਨਾ ਹੀ ਕੋਈ ਕੱਪੜਾ ਬੁਣਿਆ ਗਿਆ ਹੈ ਅਤੇ ਨਾ ਹੀ ਕੋਈ ਕੱਪੜਾ ਤੁਹਾਨੂੰ ਪਹਿਨਾਇਆ ਗਿਆ ਹੈ। ਇਹ ਤਾਂ ਸਿਰਫ ਤੁਹਾਡੀਆਂ ਅੱਖਾਂ ਨੂੰ ਖੋਲ੍ਹਣ ਦੇ ਲਈ ਮੈਂ ਇੱਕ ਸਭ ਨਾਟਕ ਕੀਤਾ, ਜਿਸ ਦੇ ਵਿੱਚ ਤੁਸੀਂ ਸਮਝ ਸਕੋ ਕਿ ਤੁਸੀਂ ਚਾਪਲੂਸਾਂ ਦੇ ਨਾਲ ਘਿਰੇ ਹੋਏ ਹੋ। ਅੱਜ ਉਹੀ ਹਾਲ ਸਾਡੇ ਦੇਸ਼ ਦਾ ਹੈ। ਸਰਕਾਰ ਹਰ ਮੋਰਚੇ ਤੇ ਫੇਲ ਹੈ। ਮੰਤਰੀ ਜਾਂ ਚਾਪਲੂਸ ਬਣ ਕੇ ਘੁੰਮ ਰਿਹਾ ਹੈ। ਜਨਤਾ ਦੇ ਵਿੱਚ ਹਿੰਦੂ ਮੁਸਲਿਮ ਦੀ ਕੁੱਟੀ ਬੁਲਾ ਕੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਇਆ ਜਾ ਰਿਹਾ, ਜਿਸ ਤੋਂ ਬਾਅਦ ਸਰਕਾਰ ਦਾ ਹਰ ਕੰਮ ਲੋਕਾਂ ਨੂੰ ਚੰਗਾ ਲੱਗ ਰਿਹਾ, ਜਦਕਿ ਸੱਚਾਈ ਇਹ ਹੈ ਕਿ ਸਰਕਾਰ ਹਰ ਮੋਰਚੇ ਤੇ ਫੇਲ ਹੋ ਚੁੱਕੀ ਹੈ। ਰਾਜਾ ਨੰਗਾ ਹੈ, ਹਕੀਕਤ ਸਭ ਜਾਣ ਚੁੱਕੇ ਨੇ, ਸਭ ਦੇ ਸਾਹਮਣੇ ਆ ਚੁੱਕੀ ਹੈ। ਇਹ ਨਾ ਹੋਵੇ ਕਿ ਕਿਤੇ ਬਹੁਤ ਜ਼ਿਆਦਾ ਦੇਰ ਹੋ ਜਾਵੇ, ਤਾਂ ਲੋਕਾਂ ਨੂੰ ਇਸ ਰਾਜ ਨੂੰ ਸੰਭਾਲ ਲੈਣਾ ਚਾਹੀਦਾ ਹੈ ਅਤੇ ਜਾਂ ਹੋ ਸਕੇ ਤਾਂ ਆਪਣੇ ਰਾਜੇ ਨੂੰ ਵੀ ਬਦਲ ਲੈਣਾ ਚਾਹੀਦਾ ਹੈ। ਸੋ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ ਤੇ ਤੁਹਾਡਾ ਕੀ ਕਹਿਣਾ ਇਸ ਕਹਾਣੀ ਨੂੰ ਲੈ ਕੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ।